ਹੁਣ ਇੱਕ ਮੁੱਖ ਮੰਤਰੀ ਵਿੰਡੋ ਖੁੱਲੂਗੀ ਹਰੇਕ ਡੀਸੀ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ ਉੱਥੇ ਦੋ ਅਫਸਰ ਆਈਐਸ ਨਾਲ ਵਲੰਟੀਅਰ ਆਪਣੇ ਦੋ ਚਾਰ ਉੱਥੇ ਬੈਠਣਗੇ ਐਮਐਲਏ ਸਾਹਿਬ ਵੀ ਉੱਥੇ ਕੰਮ ਲੈ ਕੇ ਆ ਸਕਦੇ ਨੇ ਜਿਹੜਾ ਤਾਂ ਕੰਮ ਹੋਊਗਾ ਡੀਸੀ ਲੈਵਲ ਦਾ ਉਹ ਤਾਂ ਉੱਥੇ ਹੀ ਕਰਾ ਦੇਣਗੇ ਜਿਹੜਾ ਕੰਮ ਹੋਊਗਾ ਚੰਡੀਗੜ੍ਹ ਦੇ ਕਿਸੇ ਮੰਤਰੀ ਲੈਵਲ ਦਾ ਮੇਰੇ ਕੋਲੇ ਸ਼ਾਮ ਤੱਕ ਰਿਪੋਰਟ ਜਾਊਗੀ ਕਿ ਆ ਇੱਥੋਂ ਇੰਨੇ ਕੇਸ ਆਏ ਨੇ ਜੀ ਮੇਰੇ ਕੋਲੇ ਜਿਹੜਾ ਦਫ਼ਤਰ ਹੈ ਉਹ ਮੈਨੂੰ ਰਿਪੋਰਟ ਦੇਊਗਾ ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ ਤੁਸੀਂ ਸੰਗਰੂਰ ਦੀ ਤਹਿਸੀਲ ਚ ਗਏ ਸੀ ਸੰਗਰੂਰ ਦੇ ਡੀਸੀ ਦਫ਼ਤਰ ਚ ਗਏ ਸੀ ਆ ਤੁਹਾਡਾ ਜਿਹੜਾ ਅਰਜੀ ਸਾਨੂੰ ਮਿਲ ਗਈ ਇਹ ਮੈਕਮੇ ਨੂੰ ਭੇਜਤੀ ਦੋ ਤਿੰਨ ਦਿਨ ਲੱਗ ਜਾਣਗੇ ਜੇ ਕੋਈ ਕਾਗਜ਼ ਪੱਤਰ ਬਾਧੂ ਘੰਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ ਨਹੀਂ ਤੁਹਾਡਾ ਕੰਮ ਹੋ ਜਾਊਗਾ ਜੀ ਐ ਹੋਇਆ ਕਰੋਗੇ ਹੁਣ ਮੈਂ ਕੀ ਕਰਦਾ ਜਿਹੜੇ ਅੱਜ ਕਚੈਰੀਆਂ ਚ ਗਏ ਨੇ ਜਿਹੜੇ ਅੱਜ ਲਾਇਸੈਂਸ ਬਣਾਉਣ ਗਏ ਨੇ ਰਿਸ਼ਤੀਆਂ ਕਰਾਉਣ ਗਏ ਨੇ ਅੱਜ ਆਧਾਰ ਕਾਰਡ ਜੇ ਉਹ ਬਣਾਉਣ ਗਏ ਸਾਰੇ ਪੰਜਾਬ ਚ ਉਹਨਾਂ ਸਾਰਿਆਂ ਦੇ ਨੰਬਰਾਂ 'ਚ ਮੇਰੇ ਕੋਲ ਆ ਜਾਣਗੇ ਇੰਨਾ ਥੱਬਾ ਆ ਜਾਂਦਾ ਹਰੇਕ ਤਹਿਸੀਲ ਵਾਈਜ਼ ਵੀ ਆਹ ਤਹਿਸੀਲ ਚ ਆਏ ਸੀ ਆ ਫੋਨ ਨੰਬਰ ਹੈ ਮੈਂ ਉਹਨਾਂ 'ਚੋਂ ਗੱਡੀ 'ਚ ਬੈਠਾ ਆ ਜਾ ਜਦੋਂ ਮੈਂ ਥੋੜਾ ਵਿਹਲਾ ਹੋ ਜਾ ਮੈਂ ਉਹਨਾਂ 'ਚੋਂ ਕਿਸੇ ਨੂੰ ਵੀ ਫੋਨ ਕਰ ਲੈਣਾ ਮੈਂ ਵੀ ਸਸੀ ਗੱਲ ਜੀ ਅੱਜ ਤੁਸੀਂ ਤਹਿਸੀਲ ਗਏ ਸੀ ਮਲੋਟ ਕੰਮ ਹੋ ਗਿਆ ਕਹਿੰਦੇ ਹਾਂ ਜੀ ਪੈਸਾ ਤਾਂ ਲੱਗਾ ਤੂ ਬਾਦੂ ਕਹਿੰਦੇ ਨਾ ਜੀ ਜਿੰਨਾ ਸਟਾਮਪ ਸੀ ਉਨੇ ਲੱਗੇ ਬਾਰੀ ਆ ਗਈ ਸੀ ਵਧੀਆ ਟਾਈਮ ਨਾਲ ਹਾਂਜੀ ਬਾਰੀ ਨਾਲ ਹੀ ਆ ਗਈ ਸੀ ਕੋਈ ਕਿਸੇ ਨੇ ਬਸੀਕਾ ਨਵੀਸ ਨੇ ਜਾਂ ਕੋਈ ਹੋਰ ਕੋਈ ਐ ਤਾਂ ਨਹੀਂ ਕੀਤਾ ਕਹਿੰਦਾ ਨਾ ਜੀ ਦੱਸ ਦਿਓ ਜੀ ਫਿਰ ਉਹ ਥੋੜਾ ਜਿਹਾ ਸ਼ੱਕ ਹੋ ਜਾਂਦਾ ਜੀ ਮੈਨਾਂ ਇੰਨਾ ਕ ਗੱਲ ਕਰਦੇ ਕਹਿੰਦੇ ਕੌਣ ਬੋਲਦਾ ਤੁਸੀਂ ਮੈਂ ਤੁਹਾਨੂੰ ਕੌਣ ਲੱਗਾ ਕਹੇ ਬਹੁਤ ਵਾਂਦੀ ਵਾਈ ਲਾਦੀ ਐ ਮੈਂ ਹਾਂ ਉਹ ਹੀ ਤਾਂ ਬੋਲਦੇ ਹੁਣ ਸਾਢੇ 17 ਸਾਲ ਦੇ ਤਾਂ ਕੈਸਟ ਆਉਣ ਲੱਗੇ ਸੀ ਆਵਾਜ਼ ਤੂੰ ਤਾਂ ਪਹਿਲਾਂ ਹੀ ਜਾਣੂ ਨੇ ਕਦੋਂ ਦੇ ਠੀਕ ਹੈ ਨਾ ਉਹ ਕਹਿੰਦੇ ਐਂ ਕਰ ਲੈਂਦੇ ਹਾਂ ਦਾ ਮੁੱਖ ਮੰਤਰੀ ਫੋਨ ਮੈਂ ਕਿਹਾ ਹਾਂਜੀ ਐ ਸਿੱਧੂ ਹੀ ਮੈਂ ਹਾਂ ਮਲਵਾ ਐਂ ਕਦੇ ਕਿਸੇ ਨੂੰ ਵੀ ਲਾ ਲਾਂਗੇ ਫੋਨ ਮੈਂ ਹਾਂ ਤੇਰਾ ਨੰਬਰ ਨੰਬਰ ਮੇਰਾ ਨੰਬਰ ਕਿੱਥੋਂ ਲਿਆਗਾ ਸੀਗਾ ਉੱਥੋਂ ਤਹਿਸੀਲਦਾਰ ਤੋਂ ਲਿਆ ਹੁਣ ਕੀ ਐ ਤਹਿਸੀਲਦਾਰਾਂ ਨੂੰ ਤੇ ਡੀਸੀ ਚ ਆਫਿਸਾਂ ਨੂੰ ਐਸਡੀਐਮ ਉਹਨਾਂ ਨੂੰ ਕੋਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ ਕੀ ਪਤਾ ਕਿਹਨੂੰ ਕਰ ਲੇ ਉਹ ਪਹਿਲਾਂ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ ਦੱਸ ਦੇ ਬਾਈ ਬਣ ਕੇ ਕੋਈ ਪੈਸਾ ਨਹੀਂ ਲਿਆ ਵੀਰ ਬਣ ਕੇ ਮਰਵਾ ਨਾ ਦੇ ਕਿਤੇ ਨਹੀਂ ਤਾਂ ਪੰਗਾ ਨਾ ਹੋਵੇ ਆ ਐ ਮੈਂ ਐਸੀ ਕੰਮ ਤੀਆਂ ਮੇਰਾ ਘੰਟਾ ਵਧੀਆ ਲੰਘ ਜਾਂਦਾ ਜ਼ਰਾ ਸੋ ਨਵੇਂ ਨਵੇਂ ਤਰੀਕੇ ਕੱਢਾਂਗੇ ਆਪਾਂ ਦਾ ਪ੍ਰਮਾਤਮਾ ਨੇ ਮੌਕਾ ਦਿੱਤਾ ਜੇ ਇਸ ਮੌਕੇ 'ਚ ਵੀ ਆਪਾਂ ਪੰਜਾਬ ਨੂੰ ਬਦਲ ਨਾ ਸਕੇ ਲੋਕਾਂ ਦੀ ਜ਼ਿੰਦਗੀ ਨਾ ਸੁਧਾਰ ਸਕੇ ਫਿਰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਂਭੇ ਦੇਣ ਗਿਆ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਤੂੰ ਕੀਤਾ ਕਿਉਂ ਨਹੀਂ ਫਿਰ ਸੋ ਮੇਰੇ ਲਈ ਤਾਂ ਇੱਕ ਇੱਕ ਘੰਟਾ ਇੱਕ ਇੱਕ ਪਲ ਬਹੁਤ ਕੀਮਤੀ ਹੈ ਕੋਈ ਮੰਨ ਚ ਖੋਟ ਨਹੀਂ ਕੁਛ ਨਹੀਂ ਦੋ ਸਵਾ ਦੋ ਸਾਲ ਹੋ ਗਏ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ 1 ਰੁਪਏ ਦਾ ਬਾਜ਼ਾਰ ਨਹੀਂ 1 ਰੁਪਈਏ ਮੈਨੂੰ ਇੱਕ ਕੁੜੀ ਮਿਲੀ ਜਹਾਜ਼ 'ਚ ਮੈਂ ਦਿੱਲੀ ਜਾ ਰਿਹਾ ਸੀ ਚੰਡੀਗੜ੍ਹੋਂ ਕੁੜੀ ਸੀ ਉਹਦੀ ਮਾਂ ਸੀ ਉਹਦਾ ਬਾਪੂ ਸੀ ਉਹਦਾ ਭਾਈ ਸੀ ਉਹਦੀ ਭਾਬੀ ਸੀ ਨਵਾਂ ਵਿਆਹ ਹੋਇਆ ਸੀ ਚੂੜਾ ਪਾਇਆ ਹੋਇਆ ਸੀ ਕੁੜੀ ਦੇ ਤੇ ਉਹਦੀ ਦਾਦੀ ਸੀ 70 ਕ ਸਾਲ ਦੀ ਉਹ ਮੈਨੂੰ ਕਹਿੰਦੀ ਅੱਜ ਮੇਰਾ ਬਹੁਤ ਵੱਡਾ ਦਿਨ ਹੈ ਬਹੁਤ ਵੱਡਾ ਮੇਰੀ ਜ਼ਿੰਦਗੀ ਦਾ ਦਿਨ ਹੈ ਮੈਂ ਕਿਵੇਂ ਉਹ ਕਹਿੰਦੀ ਵੀਰੇ ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦੇ ਦੀ ਮੈਂ ਕਿਹਾ ਅੱਛਾ ਕਹਿੰਦੀ ਮੈਂ ਪਟਵਾਰੀ ਲੱਗ ਗਈ ਤੇ ਪਹਿਲੀ ਤਨਖਾਹ ਮਿਲੀ ਐ ਮੈਨੂੰ ਹੁਣ ਤੇ ਕਹਿੰਦੀ ਮੈਂ ਘਰਦਿਆਂ ਨਾਲੇ ਵਾਦਾ ਕੀਤਾ ਹੋਇਆ ਸੀ ਜਿੱਦ ਦੇ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਮੈਨੂੰ ਮੇ ਪਹਿਲੀ ਤਨਖਾਹ ਮਿਲੀ ਤਾਂ ਮੈਂ ਪਹਿਲੀ ਤਨਖਾਹ ਨਾਲ ਆਪਣੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ ਕਹਿੰਦੀ ਅੱਜ ਮੈਂ ਦਿੱਲੀ ਲੈ ਕੇ ਚੱਲੀ ਆ ਆਪਣੇ ਸਾਰੇ ਪਰਿਵਾਰ ਕਿੱਡੀ ਵੱਡੀ ਗੱਲ ਐ ਜੀ ਦੇਖੋ ਕਿੰਨੀ ਖੁਸ਼ੀ ਹੋਈ ਹੋਊਗੀ ਉਸ ਕੁੜੀ ਨੂੰ ਕਿੰਨੀ ਉਹਦੇ ਦਾਦੀ ਨੂੰ ਖੁਸ਼ੀ ਹੋਊਗੀ ਜ਼ਿੰਦਗੀ 'ਚ ਵੀ ਮੇਰੀ ਪੋਤੀ ਨੇ ਮੈਨੂੰ ਜਹਾਜ਼ ਚੜ੍ਹਾ ਝੂਟਾ ਦਵਾਤਾ ਛੋਟੀਆਂ ਛੋਟੀਆਂ ਖੁਸ਼ੀਆਂ ਨੇ ਪਰ ਇਹਨਾਂ ਨੇ ਖੋਲੀਆਂ ਸੀ ਆਪਾਂ ਤੋਂ ਇਹ ਹੁਣੇ ਖੁਸ਼ੀਆਂ ਵਾਪਸ ਆਉਣਗੀਆਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਅੱਜ ਯਾਦ ਕਰਕੇ ਸੱਚੇ ਦਿਲੋਂ ਕਹਿਣਾ ਚਾਹਣਾ ਉਹਨਾਂ ਉਹਨਾਂ ਦੇ ਤਾਂ ਪੈਰ ਵਰਗੇ ਵੀ ਨਹੀਂ ਹੈਗੇ ਪਰ ਕੋਸ਼ਿਸ਼ ਕਰ ਸਕਦੇ ਆ ਕਿ ਇਨਸਾਫ ਮਿਲੇ ਸਾਰਿਆਂ ਦੀ ਤਰੱਕੀ ਹੋਵੇ ਸਾਰੇ ਘਰਾਂ 'ਚ ਦੀਵੇ ਜਗਣ ਸਾਰੇ ਘਰਾਂ ਦੇ ਚੁੱਲ੍ਹੇ ਬਲਣ ਕੋਈ ਬੰਦਾ ਭੁੱਖਾ ਨਾ ਸੌਵੇ ਕਿਸੇ ਨਾਲ ਕੋਈ ਗੱਲ ਬੇਇਨਸਾਫੀ ਨਾ ਹੋਵੇ ਬਸ ਅੱਜ ਦੇ ਦਿਨ ਉਹਨਾਂ ਨੂੰ ਮੈਂ ਹੀ ਸ਼ਰਧਾਂਜਲੀ ਦੇ ਨਾਮ ਉਹਨਾਂ ਨੂੰ ਮੈਂ ਬਡਰੁਖਾ ਵਾਲਿਆਂ ਦਾ ਅੱਛਾ ਇੱਥੇ ਜਿਹੜਾ ਉਹ ਦੇਖ ਲਓ ਜਿਹੜਾ ਹੁਣ ਨੂੰ ਕਾਲਜ ਬਣ ਜਾਣਾ ਸੀ ਮੇਵਾ ਸਿੰਘ ਜੀ ਬੈਠੇ ਹੁਣ ਨੂੰ ਕਾਲਜ ਬਣ ਜਾਣਾ ਸੀ ਬਲਕੇ ਬਣਾਉਣਾ ਉਹਨਾਂ ਨੂੰ ਚਾਹੀਦਾ ਸੀ ਉਹ ਬਣਨ ਨਹੀਂ ਦਿੰਦੇ ਤੁਹਾਡੇ ਤੁਹਾਡੇ ਜਵਾਗ ਨਾ ਡਾਕਟਰ ਬਣ ਜਾਣ ਕਿਤੇ ਰਫੜ ਪਾ ਲਿਆ ਕੀ ਰੌਲਾ ਹੈ ਵੀ ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ ਪੈਸੇ ਜਾਰੀ ਕਰਾਉਣੇ ਹਸਪਤਾਲ 220 ਬੈੱਡ ਤੇ ਪਲੱਸ 220 440 ਬੈੱਡ ਦਾ ਹਸਪਤਾਲ ਬਣਨਗੇ ਜੀ ਸੰਗਰੂਰ ਚ ਕਾਲਜ ਬਣੂਗਾ ਜੀ ਫਿਰ ਉਦੋਂ ਬਾਅਦ ਕਿੰਨਾ ਕੁਝ ਨਾ ਲਾਊਗਾ ਨਾ ਭਵੰਤਮਾਨ ਦਾ ਨਾਂ ਨਾ ਜੀ ਮੈਂ ਕਿਹਾ ਯਾਰ ਥੋੜਾ ਲਾ ਦਾਂਗੇ ਪੱਥਰ ਆਪਦਾ ਲਾ ਲਿਓ ਬਸ ਇੱਕ ਬੰਨਤਾ ਦੇ ਦਿਓ ਉਹ ਬੈਠੇ ਜੀ ਆ ਬੈਠੇ ਮੈਂ ਦੇਖ ਕੇ ਆ ਦੱਸੋ ਕੀ ਕਰੀਏ ਨਾ ਇਹ ਕੰਮ ਹੁੰਦਾ ਸਰਕਾਰਾਂ ਦਾ ਕਿ ਬਣਦੇ ਕੰਮ ਦਾ ਰੋਕਣਾ ਪਹਿਲਾਂ ਮੇਰੀਆਂ ਗਰਾਂਟਾ ਬਾਰੇ ਐਂ ਕਰਦੇ ਰਹੇ ਭਵੰਤਵਾਂ ਦੀ ਗਰਾਂਟੇ ਲੱਗਣ ਦੇਣੀ ਓ ਯਾਰ ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣਾ ਮੈਂ ਸੋ ਦੋ ਤਿੰਨ ਉਹਦੀਆਂ 옵ਸ਼ਨਾਂ ਕੱਢੀਆਂ ਨੇ ਇੱਥੇ ਮਸਤੋਣਾ ਸਾਹਿਬ ਵੀ ਬਣਨਾ ਹੈ ਉਹਦੀਆਂ ਦੋ ਤਿੰਨ ਕੇਂਦਰ ਨੂੰ ਅਸੀਂ ਪੁੱਛਿਆ ਹੁਣ ਦੋ ਤਿੰਨ ਆਪਸਰਾ ਮੈਂ ਸਾਰੇ ਕਮੇਟੀ ਨੇ ਮੀਟਿੰਗ ਕੀਤੀ ਸੀ ਕਰੇ ਬੁਲਾਏ ਸੀ ਮੈਂ ਸਾਰੇ ਸੈਂਪੀ ਵੀ ਹੈ ਅਰਦਾਸ ਕੀਤੀ ਹੋਈ ਹੈ ਇਹਨਾਂ ਨੇ ਕਿ ਬਣਾਉਣਾ ਤਾਂ ਇੱਥੇ ਹੀ ਹੈ ਤੇ ਜਰੂਰ ਇੱਥੇ ਬਣਾਵਾਂਗੇ ਮੈਂ ਤੁਹਾਡੇ ਨਾਲ ਆ ਪਰ ਮੈਂ ਚਾਹੁੰਨਾ ਕਿ ਆਪਾਂ ਇਸ ਰਫੜ ਜਪੇ ਕੇ ਸਾਲ ਨਾ ਖਰਾਬ ਕਰ ਲਈਏ ਸੋ ਦਾ ਕੋਈ ਹੱਲ ਕੱਢਣ ਲੱਗੇ ਹੋਏ ਹਾਂ ਸੀ ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਦੋ ਦੋ ਕਾਲ ਚ ਬਰਾਬਰ ਅੱਧੇ ਅੱਧੇ ਬਣ ਗਏ ਜੀ ਹੁਸ਼ਿਆਰਪੁਰ ਤੇ ਕਪੂਰਥਲਾ ਇੱਕ ਆਪ ਨੂੰ ਕਮਿਊਨਿਟੀ ਕਾਲਜ ਮਿਲੇ ਮਲੇਰ ਕੋਲਲੇ ਮੈਡੀਕਲ ਕਾਲ ਜੇ ਆਪਣੇ ਇੰਨੇ ਹੋ ਜਾਣਗੇ ਡਾਕਟਰ ਬਣ ਜਾਣਗੇ ਆਪਣੇ ਪੀਆ ਪੁੱਤ ਕਿੰਨਿਆਂ ਨੂੰ ਨੌਕਰੀਆਂ ਮਿਲਣਗੀਆਂ ਕਿੰਨਿਆਂ ਨੂੰ ਰੋਜ਼ਗਾਰ ਮਿਲੂਗਾ ਨਾ ਕੋਈ ਫਿਕਰ ਨਹੀਂ ਇਸ ਗੱਲ ਦਾ ਅਸੀਂ ਤਾਂ ਸੁਪਰੀਮ ਕੋਰਟ ਜਾਵਾਂਗੇ ਇਸ ਤਾਂ ਜੀ ਫਿਰ ਉਹ 1964 ਦਾ ਪਤਾ ਨਹੀਂ ਕਿਹੜਾ ਕੱਢਿਆ ਹੋਇਆ ਯਾਰ ਕਿਹੜੀ ਗੱਲ ਆ ਯਾਰ ਉਹ ਗਰੀਬ ਵੀ ਪੱਖਾ ਦਾਨ ਕਰ ਦਿੰਦਾ ਓਏ ਬਾਪੂ ਦੇ ਭੋਗ ਤੇ ਕਦੇ ਕੁਝ ਦੇ ਵੀ ਦਿਓ ਉਹ ਲੋਕਾਂ ਨੂੰ ਲਿਆਈ ਹੈ ਲੋਕਾਂ ਤੋਂ ਬਸ ਨਹਿਰ ਬਣਾਵਾਂਗੇ ਹੁਣ ਮਾਲਵਾ ਨਹਿਰ ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਹੈ ਨਾ ਜਿਹੜੀ ਇੱਥੋਂ ਆਪਾਂ ਜਾਣਿਆ ਮਲੋਟ ਨੂੰ ਵੱਡੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ ਹਰੀਕੇ ਤੋਂ 18000 ਕਿਊਸੇਕ ਪਾਣੀ ਜਾਂਦਾ ਉਹ ਚ ਉਹਦੇ ਪਰਲੇ ਪਾਸੇ ਪੰਜਾਬ ਦੀ ਨਹਿਰ ਹੈ ਬਿਲਕੁਲ ਨਹਿਰ ਦੇ ਪਰਲੇ ਪਾਸੇ ਨਾਲੀ 5000 ਕਿਊਸੇਕ ਉਹ ਚ ਉਹਨੂੰ ਸਰੰਦ ਕਹਿੰਦੇ ਆ ਸਰੰਦ ਫੀਡਰ ਤਾਂ ਉਹ ਫਾਜ਼ਿਲ ਕਾ ਜਿਹੜਾ ਲਲਾਬਾਦ ਵਾਲਾ ਪੰਨੀਆਲ ਇਹ ਏਰੀਏ ਨੂੰ ਪਾਣੀ ਜਾਂਦਾ ਪਰ ਜਿਹੜਾ ਇੱਧਰਲੇ ਪਾਸੇ ਵਾਲਾ ਗਿੱਦੜਵਾਹੇ ਵਾਲਾ ਇਲਾਕਾ ਹੈ ਉਧਰਲੇ ਪਾਸੇ ਨੂੰ ਪਾਣੀ ਦੇਣ ਵਾਸਤੇ ਕੋਈ ਨਹਿਰ ਹੈ ਨਹੀਂ ਰਾਜਸਥਾਨ ਵਾਲੀ ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਉਹ ਤੋਂ ਉਹ ਤੋਂ ਕੱਢ ਹੀ ਨਹੀਂ ਸਕਦੇ ਆਪਾਂ ਸਮਝੋ ਉੱਤੇ ਇਹ ਹਜੇ ਕਰ ਗਏ ਇਹ ਪੁਰਾਣੇ ਤਾਂ ਫਿਰ ਕਰ ਲਾਸ ਕਰਦੀਆਂ ਵੱਡੀਆਂ ਮੋਟਰਾਂ ਲਾ ਕੇ ਨਾ ਮੋਟਰਾਂ ਰਾਹੀਂ ਉਸ ਰਾਜਸਥਾਨ ਵਾਲੀ ਨਹਿਰ ਦੇ ਉੱਤੋਂ ਦੀ ਪਾਣੀ ਇੱਧਰ ਨੂੰ ਸਿੜਦੇ ਆਂ ਜੀ ਬਿਜਲੀ ਖਾਪਤੋਂਦੀ ਐ ਮੋਟਰਾਂ ਤੇ ਖਰਚ ਆਂਦਾ ਅਸੀਂ ਕਿ ਐ ਕਰਦੇ ਆਂ ਆਪਾਂ ਇੱਧਰਲੇ ਪਾਸੇ ਵੀ ਇੱਕ ਬਣਾ ਲੈਨੇ ਆਂ ਹਰੀਕੇ ਪੱਤਣ ਤੋਂ ਤਾਂ ਪਾਣੀ ਆਉਣਾ ਐ ਜਿੰਨਾ ਪਾਕਿਸਤਾਨ ਪੂਸਤਾਨ ਨੂੰ ਜਾਂਦਾ ਥੋੜਾ ਬਹੁਤ ਉਹ ਵੀ ਕੱਟ ਜੂਗਾ ਇਧਰ ਹੁਣ ਇਧਰਲੇ ਪਾਸੇ ਨਹਿਰ ਬਣੂਗੀ ਪੰਜਾਬ ਦੀ ਗਿੱਦੜਵਾਏ ਵਾਲੇ ਪਾਸੇ ਉਹਦੇ ਨਾਲ ਗਿੱਦੜਵਾਏ ਤੋਂ ਲੈ ਕੇ ਲੰਬੀ ਇਹ ਸਾਰਾ ਨਾਕਾ ਜਿਹੜਾ ਨਾ ਉਹਦੇ ਨਾਲ ਪਾਣੀ ਦੀ ਘਾਟ ਨਹੀਂ ਰਹਿਣੀ ਮਾਲਵਾ ਨਹਿਰ ਉਹਦਾ ਨਾਮ ਰੱਖਾਂਗੇ ਹੈਰਾਨ ਹੋ ਜੂਗੇ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਹੈ ਜਿਹੜੀ ਬਣਾ ਰਹੇ ਆ ਆਜ਼ਾਦੀ ਤੋਂ ਬਾਅਦ